ਲਈ ਮਿੱਤਰੋ, ਗੱਲ ਸੁਣਾਉਣੀ ਅੱਜ ਇੱਕ ਦੇਸੀ ਜੱਟ ਦੀ। ਇੱਕ ਨਾ ਕੋਈ ਬਜ਼ੁਰਗ ਬੰਦਾ ਸੀਗਾ ਦੇਸੀ ਜੱਟ, ਉਹ ਬਿਮਾਰ ਹੋ ਗਿਆ ਬਹੁਤ ਜ਼ਿਆਦੇ। ਚਾਰ ਮੁੰਡੇ ਸੀ ਉਹਦੇ, ਤੇ ਆਪਦੇ ਮੁੰਡਿਆਂ ਨੂੰ ਕਹਿੰਦਾ ਵੀ ਪੁੱਤਰੋ, ਵੀ ਮੇਰੀ ਜਿਹੜੀ ਜ਼ਿੰਦਗੀ ਆ ਨਾ ਹੁਣ ਇਹ ਲਵੀ ਲੱਗੀ ਖੜੀ ਆ, ਵੀ ਮੈਂ ਜਿਹੜੀ ਆਪਣੀ ਜ਼ਮੀਨ ਜਾਇਦਾਦ ਆ ਸਾਰਾ ਕੁਝ ਵੰਡ ਵੰਡਾਰਾ ਕਰਕੇ ਜਿਹੜਾ ਮੇਰਾ ਮੰਜਾ, ਇਹ ਮੰਜੇ ਦੇ ਚਾਰੇ ਪਾਵਿਆਂ ਦੇ ਥੱਲੇ ਚਾਰ ਤੌੜੇ ਦੱਬੇ ਹੋਏ ਨੇ, ਚਾਰ ਘੜੇ ਦੱਬੇ ਹੋਏ ਨੇ। ਵੀ ਜੇ ਮੈਨੂੰ ਕੱਲ ਨੂੰ ਕੁਝ ਹੁੰਦਾ, ਮੇਰੀ ਮੌਤ ਹੁੰਦੀ ਆ, ਤਾਂ ਚਾਰੇ ਜਾਣੇ ਇੱਕ ਇੱਕ ਘੜਾ ਰੱਖ ਲਿਓ, ਉਹੀ ਤੁਹਾਡੀ ਸਾਰੀ ਜਾਇਦਾਦ ਹੈ। ਉਹ ਕਹਿੰਦੇ ਠੀਕ ਹੈ ਜੀ, ਸੱਤ ਵਚਨ ਬਾਪੂ ਜੀ। ਕਹਿੰਦੇ ਮੁੰਡੇ ਵੀ ਬਹੁਤ ਸਿਆਣੇ ਸੀ ਤੇ ਉਹਨਾਂ ਦਾ ਪਿਓ ਵੀ ਬਹੁਤ ਸੁਲਝਿਆ ਹੋਇਆ ਬੰਦਾ ਸੀ, ਬਹੁਤ ਸਿਆਣਾ ਸੀਗਾ। ਤੇ ਪੰਜ ਚਾਰ ਦਿਨਾਂ ਬਾਅਦ ਕੀ ਹੋਇਆ, ਕੁਦਰਤੀ ਉਹਦੀ ਮੌਤ ਹੋ ਗਈ। ਤੇ ਜਦੋਂ ਮੌਤ ਹੋ ਗਈ ਤੇ ਉਹਦੇ ਭੋਗ ਤੋਂ ਬਾਅਦ ਮੁੰਡੇ ਆਪਸ 'ਚ ਇੱਕ ਦੂਜੇ ਨਾਲ ਰਾਏ ਕਰਨ ਲੱਗੇ ਵੀ ਦੇਖੋ ਹੁਣ ਆਪਾਂ ਨੂੰ ਵੰਡਾਰਾ ਤਾਂ ਜ਼ਮੀਨ ਜਾਇਦਾਦ ਦਾ ਸਾਰਾ ਕਰਨਾ ਹੀ ਪਊਗਾ, ਵੀ ਕਿਉਂ ਨਾ ਆਪਾਂ ਭਾਈਬੰਦੀ ਨਾਲ ਪਿਆਰ ਨਾਲ ਆਪਾਂ ਜਿਹੜੇ ਬਾਪੂ ਨੇ ਉਹ ਆਪਾਂ ਨੂੰ ਘੜੇ ਕਿਹਾ ਸੀ ਵੀ ਚਾਰੇ ਪਾਵਿਆਂ ਦੇ ਥੱਲੇ ਚਾਰ ਘੜੇ ਦੱਬੇ ਹੋਏ ਨੇ, ਵੀ ਆਪਾਂ ਕੱਢੀਏ। ਉਹ ਕਹਿੰਦੇ ਠੀਕ ਆ ਭਾਈ। ਉਹਨਾਂ ਚੋਂ ਇੱਕ ਕਹਿੰਦਾ ਵੀ ਐਂ ਕਰੋ, ਚਾਰੇ ਜਾਣੇ ਇੱਕ ਇੱਕ ਘੜਾ ਰੱਖ ਲਓ, ਵੀ ਬਾਪੂ ਨੇ ਬਰਾਬਰ ਵੰਡਾਰਾ ਕਰਿਆ ਆਪਾਂ ਨੂੰ ਕਹਿ ਕੇ ਗਿਆ ਉਹ। ਸਾਰੇ ਕਹਿੰਦੇ ਠੀਕ ਆ। ਸਾਰਿਆਂ ਨਾਲੋਂ ਛੋਟੇ ਨੂੰ ਕਹਿੰਦੇ ਵੀ ਲੈ ਵੀ ਤੂੰ ਆਪਦੀ ਮਰਜ਼ੀ ਨਾਲ ਇੱਕ ਘੜਾ ਕੱਢ ਲੈ ਵਿੱਚੋਂ ਜਿਹੜਾ ਤੈਨੂੰ ਲੱਗਦਾ ਵੀ ਮੈਨੂੰ ਆਹ ਘੜਾ ਚਾਹੀਦਾ। ਉਹਨੇ ਸਾਰਿਆਂ ਨਾਲੋਂ ਛੋਟੇ ਨੇ ਇੱਕ ਘੜਾ ਕੱਢ ਲਿਆ, ਉਹਦੇ ਵਿੱਚ ਸੀਗਾ ਪੈਸਾ ਦੱਬਿਆ ਹੋਇਆ। ਉਹਨੂੰ ਕਹਿੰਦੇ ਠੀਕ ਆ ਭਾਈ, ਪੈਸਾ ਤੇਰਾ ਹੋ ਗਿਆ, ਚੱਲ ਵੀ ਤੂੰ, ਤੇਰਾ ਤਾਂ ਓਕੇ ਹੋ ਗਿਆ ਕੰਮ। ਉਹਨੂੰ ਪੈਸਾ ਦੇਤਾ ਸਾਰਾ। ਉਦੋਂ ਬਾਅਦ ਉਦੋਂ ਵੱਡੇ ਦੀ ਵਾਰੀ ਆ ਗਈ। ਉਦੋਂ ਵੱਡੇ ਨੂੰ ਕਹਿੰਦੇ ਵੀ ਤੂੰ ਕੱਢ ਲੈ ਹੁਣ ਇੱਕ ਘੜਾ। ਤੇ ਉਹਨੇ ਘੜਾ ਕੱਢਿਆ, ਉਹਦੇ ਹਿੱਸੇ ਦੇ ਵਿੱਚ ਸਿਉਣਾ ਤੇ ਚਾਂਦੀ ਆ ਗਈ। ਉਹ ਵੀ ਖੁਸ਼ ਹੋ ਗਿਆ ਵੀ ਮੈਨੂੰ ਸਿਉਣਾ ਤੇ ਚਾਂਦੀ ਮਿਲ ਗਈ। ਉਦੋਂ ਵੱਡੇ ਦੀ ਵਾਰੀ ਆ ਗਈ ਤੀਜੇ ਦੀ। ਉਹ ਕਹਿੰਦੇ ਭਾਈ ਹੁਣ ਤੂੰ ਕੱਢ ਲਾ। ਉਹਨੇ ਘੜਾ ਕੱਢਿਆ, ਉਹਦੇ ਘੜੇ ਦੇ ਵਿੱਚ ਮਿੱਟੀ। ਉਹ ਉਦਾਸ ਹੋ ਗਿਆ, ਉਹਦਾ ਮਨ ਵੀ ਮੈਨੂੰ ਤਾਂ ਮਿੱਟੀ ਮਿਲ ਗਈ, ਵੀ ਇੱਕ ਨੂੰ ਸਿਉਣਾ ਚਾਂਦੀ ਮਿਲ ਗਿਆ, ਇੱਕ ਨੂੰ ਪੈਸੇ ਮਿਲ ਗਏ, ਮੈਨੂੰ ਮਿੱਟੀ। ਚਲੋ ਉਹਨੇ ਮਿੱਟੀ ਮਨਜ਼ੂਰ ਕਰ ਲਈ। ਸਾਰਿਆਂ ਨਾਲੋਂ ਵੱਡੇ ਦੀ ਵਾਰੀ ਆ ਗਈ। ਉਹਨੇ ਘੜਾ ਕੱਢਿਆ, ਉਹਦੇ ਘੜੇ ਦੇ ਵਿੱਚ ਸੀ ਹੱਡੀਆਂ, ਉਹਦੇ ਹਿੱਸੇ 'ਚ ਹੱਡੀਆਂ ਆ ਗਈਆਂ। ਤੇ ਫਿਰ ਜਦੋਂ ਉਹਨਾਂ ਨੇ ਬਹਿ ਕੇ ਸੋਚ ਵਿਚਾਰ ਕੀਤੀ, ਉਹ ਕਹਿੰਦੇ ਵੀ ਬਾਪੂ ਆਪਣਾ ਬਹੁਤ ਸਿਆਣਾ ਸੀ, ਸਮਝਿਆ ਹੋਇਆ ਸਮਝਦਾਰ ਬੰਦਾ ਸੀਗਾ, ਵੀ ਆਪਣੇ ਨਾਲ ਕੋਈ ਇਹੋ ਜਿਹੀ ਤਾਂ ਨਹੀਂ ਗੱਲ ਕਰਕੇ ਗਿਆ, ਇਹਦੇ ਪਿੱਛੇ ਕੋਈ ਨਾ ਕੋਈ ਰਾਜ ਹੈ। ਵੀ ਉਹ ਤਾਂ ਲੋਕਾਂ ਦੇ ਮਸਲੇ ਹੱਲ ਕਰਾਉਂਦਾ ਸੀਗਾ, ਵੀ ਆਪਣੇ ਨਾਲ ਉਹ ਇਹੋ ਜਿਹੀ ਗੱਲ ਨਹੀਂ ਕੋਈ ਕਰਕੇ ਜਾਣਾ ਵੀ ਕਰਕੇ ਗਿਆ, ਵੀ ਕੋਈ ਨਾ ਕੋਈ ਇਹਦੇ ਪਿੱਛੇ ਰਾਜ ਹੈ। ਉਹ ਕਹਿੰਦਾ ਵੀ ਆਪਾਂ ਕਿਸੇ ਸਿਆਣੇ ਬੰਦੇ ਦੀ ਰਾਏ ਲਈਏ। ਉਹਨੇ ਪੰਜ ਚਾਰ ਸਿਆਣੇ ਬੰਦਿਆਂ ਨੂੰ ਪੁੱਛਿਆ ਵੀ ਸਾਡਾ ਬਾਪੂ ਵੰਡਾਰਾ ਕਰਕੇ ਗਿਆ, ਕਹਾਣੀ ਸਾਰੀ ਦੱਸੀ ਵੀ ਚਾਰੇ ਪਾਵਿਆਂ ਦੇ ਥੱਲੇ ਚਾਰ ਘੜੇ ਦੱਬੇ ਸੀ, ਇੱਕ ਇੱਕ ਸਾਨੂੰ ਦੇਣ ਨੂੰ ਕਹਿ ਕੇ ਗਿਆ ਸੀ, ਵੀ ਅਸੀਂ ਇੱਕ ਇੱਕ ਰੱਖ ਲਿਆ, ਵੀ ਸਾਨੂੰ ਤਾਂ ਆਹ ਕੁਛ ਮਿਲਿਆ, ਕੋਈ ਕਿਸੇ ਦੇ ਹਿਸਾਬ 'ਚ ਨਾ ਆਈ ਗੱਲ। ਉਹ ਉੱਥੋਂ ਦੇ ਰਾਜੇ ਕੋਲੇ ਵਾਗੇ। ਤੇ ਜਦੋਂ ਰਾਜੇ ਕੋਲੇ ਜਾਂਦੇ ਨੇ, ਰਾਜੇ ਦੇ ਦਰਬਾਰ ਦੇ ਵਿੱਚ ਪਹੁੰਚਣ ਲੱਗੇ, ਰਾਹ 'ਚ ਉਹਦਾ ਸੀਗਾ ਜਿਹੜਾ ਮੁੰਡਾ, ਉਹਨੂੰ ਪੁੱਛ ਲਿਆ, ਕਹਿੰਦੇ ਅਸੀਂ ਰਾਜੇ ਨੂੰ ਮਿਲਣਾ ਹੈ। ਚਾਰੇ ਮੁੰਡੇ ਕਹਿੰਦੇ ਵੀ ਕਿੱਥੇ ਮਿਲੂ? ਉਹਦਾ ਮੁੰਡਾ ਕਹਿੰਦਾ ਰਾਜਾ ਤਾਂ ਕਮਲਾ ਹੋਇਆ ਫਿਰਦਾ, ਉਹਨੂੰ ਤੁਸੀਂ ਮਿਲ ਕੇ ਕੀ ਲੈਣਾ, ਉਹ ਤਾਂ ਪਾਗਲ ਹੋ ਗਿਆ, ਕਮਲਾ ਉਹ ਤਾਂ। ਉਹ ਕਹਿੰਦੇ ਵੀ ਆਪਣਾ ਰਾਜਾ ਕਮਲਾ ਹੋਇਆ ਫਿਰਦਾ, ਵੀ ਆਪਾਂ ਨੂੰ ਕੋਈ ਖਬਰਸਾਰੀ ਨਹੀਂ। ਥੋੜ੍ਹਾ ਜਿਹਾ ਹੋਰ ਅੱਗੇ ਗਏ, ਉੱਥੇ ਫਿਰਦੀ ਸੀ ਉਹਦੀ ਕੁੜੀ, ਰਾਜੇ ਦੀ ਧੀ। ਉਹਨੂੰ ਪੁੱਛਿਆ, ਕਹਿੰਦੇ ਵੀ ਅਸੀਂ ਰਾਜੇ ਨੂੰ ਮਿਲਣਾ। ਚਾਰੇ ਮੁੰਡੇ ਕਹਿੰਦੇ, ਉਹ ਕਹਿੰਦੇ ਵੀ ਰਾਜੇ ਨੂੰ ਤਾਂ ਮਿਲ ਲਓ, ਪਰ ਰਾਜਾ ਤਾਂ ਅੰਨ੍ਹਾ ਹੋ ਗਿਆ, ਉਹਨੂੰ ਤਾਂ ਦਿਖਦਾ ਨਹੀਂ ਕੁਛ। ਤੇ ਉਹਨਾਂ ਨੇ ਆਖਿਆ ਵੀ ਰਾਜਾ ਅੰਨ੍ਹਾ ਹੋ ਗਿਆ, ਕਮਲਾ ਹੋ ਗਿਆ, ਵੀ ਆਪਾਂ ਨੂੰ ਕੋਈ ਖਬਰ ਹੀ ਨਹੀਂ ਵੀ ਆਪਣਾ ਰਾਜਾ ਇੰਨੀ ਵੱਡੀ ਮੁਸੀਬਤ 'ਚ ਹੈ। ਚਲੋ ਥੋੜ੍ਹਾ ਜਿਹਾ ਹੋਰ ਅੱਗੇ ਗਏ, ਰਾਜੇ ਦੇ ਘਰ ਵਾਲੀ ਸੀ, ਤੇ ਰਾਜੇ ਦੇ ਘਰ ਵਾਲੀ ਨੂੰ ਕਹਿੰਦੇ ਵੀ ਨਮਸਕਾਰ ਕੀਤੀ ਤੇ ਕਹਿੰਦੇ ਵੀ ਅਸੀਂ ਰਾਜੇ ਨੂੰ ਮਿਲਣਾ ਜੀ। ਉਹ ਕਹਿੰਦੇ ਰਾਜੇ ਨੂੰ ਤੁਸੀਂ ਮਿਲ ਮਿਲਣਾ ਤੇ ਰਾਜਾ ਤਾਂ ਮਰ ਗਿਆ। ਉਹ ਕਹਿੰਦੇ ਹੈਂ, ਰਾਜਾ ਮਿਲ ਗਿਆ, ਸਾਨੂੰ ਕੋਈ ਖਬਰ ਨਹੀਂ, ਸਾਡੇ ਰਾਜ ਦਾ ਰਾਜਾ ਮਰ ਗਿਆ। ਉਹ ਕਹਿੰਦੀ ਕੋਈ ਨਾ, ਰਾਜਾ ਮਰ ਗਿਆ, ਉਹ ਤੁਸੀਂ ਮਿਲਣਾ ਮਿਲ ਸਕਦੇ ਹੋ ਤੁਸੀਂ ਉਹਨੂੰ, ਮਿਲ ਜੂ। ਤੇ ਜਦੋਂ ਸੁਣੀ ਉਹਨਾਂ ਨੇ ਗੱਲ, ਉਹ ਕਹਿੰਦੀ ਰਾਜਾ ਉਹ ਅੱਗੇ ਬੈਠਾ, ਵਗ ਜਾਓ। ਗਾਹਾਂ ਗਏ, ਰਾਜੇ ਨੂੰ ਨਮਸਕਾਰ ਕੀਤੀ ਤੇ ਰਾਜੇ ਨੂੰ ਸਾਰੀ ਸਟੋਰੀ ਦੱਸੀ ਵੀ ਸਾਡਾ ਬਾਪੂ ਗੁਜ਼ਰ ਗਿਆ, ਉਹਦੀ ਮੌਤ ਹੋ ਗਈ, ਵੀ ਸਾਨੂੰ ਉਹ ਵੰਡਾਰਾ ਸਾਡਾ ਉਹ ਕਰ ਗਿਆ ਸੀਗਾ ਜ਼ਮੀਨ ਜਾਇਦਾਦ ਦਾ, ਵੀ ਇੱਕ ਨੂੰ ਸਿਉਣਾ ਚਾਂਦੀ, ਇੱਕ ਨੂੰ ਆਹ ਚੀਜ਼ਾਂ ਸਾਨੂੰ ਮਿਲੀਆਂ, ਹਾਂ ਵੀ ਸਾਡਾ ਕੋਈ ਹੱਲ ਕਰੋ, ਵੀ ਸਾਨੂੰ ਦੋ ਜਣਿਆਂ ਨੂੰ ਤਾਂ ਹੱਡੀਆਂ ਤੇ ਮਿੱਟੀ ਮਿਲੀ ਆ। ਰਾਜਾ ਬਹੁਤ ਸਿਆਣਾ ਤੇ ਸਮਝਦਾਰ ਬੰਦਾ ਸੀ। ਰਾਜੇ ਨੇ ਪੰਜ ਚਾਰ ਮਿੰਟ ਸੋਚਿਆ। ਸੋਚਣ ਤੋਂ ਬਾਅਦ ਰਾਜਾ ਕਹਿੰਦਾ ਤੈਨੂੰ ਭਾਈ ਕੀ ਮਿਲਿਆ? ਕਹਿੰਦਾ ਮੈਨੂੰ ਜੀ ਪੈਸਾ ਮਿਲਿਆ, ਇੱਕ ਘੜੇ ਦੇ ਵਿੱਚ ਦੱਬਿਆ ਹੋਇਆ ਪੈਸਾ ਸੀ। ਕਹਿੰਦਾ ਪੈਸਾ ਤੇਰਾ ਰੱਖ। ਉਹ ਕਹਿੰਦਾ ਸੱਤ ਵਚਨ ਜੀ। ਉਹ ਕਹਿੰਦੇ ਤੈਨੂੰ? ਕਹਿੰਦਾ ਮੈਨੂੰ ਜੀ ਸੋਨਾ ਚਾਂਦੀ ਮਿਲ ਗਿਆ। ਕਹਿੰਦਾ ਸੋਨਾ ਚਾਂਦੀ ਤੇਰੀ, ਚੱਕ। ਉਹ ਕਹਿੰਦਾ ਵੀ ਤੈਨੂੰ? ਕਹਿੰਦਾ ਮੈਨੂੰ ਜੀ ਮਿੱਟੀ ਮਿਲੀ ਆ। ਉਹ ਕਹਿੰਦਾ ਭਾਈ ਇਹ ਮਿੱਟੀ ਨਹੀਂ, ਇਹ ਜ਼ਮੀਨ ਹੈ, ਜਿੰਨੀ ਤੁਹਾਡੀ ਜ਼ਮੀਨ ਆ ਉਹ ਸਾਰੀ ਤੇਰੀ। ਉਹ ਕਹਿੰਦੇ ਹਾਂ ਵੀ ਓਨੇ ਕੁ ਪੈਸਿਆਂ ਦਾ ਸਿਉਣਾ ਚਾਂਦੀ ਆ, ਓਨੇ ਕੁ ਰੁਪਈਏ ਨਿਕਲੇ ਨੇ ਘੜੇ ਦੇ ਵਿੱਚੋਂ, ਓਨੇ ਕੁ ਰੁਪਈਆਂ ਦੀ ਆਪਣੀ ਜ਼ਮੀਨ ਬਣਦੀ ਹੈ। ਉਹ ਕਹਿੰਦਾ ਠੀਕ ਹੈ ਜੀ, ਖੁਸ਼ ਹਾਂ ਅਸੀਂ। ਚੌਥੇ ਦੀ ਵਾਰੀ ਆਈ, ਕਹਿੰਦੇ ਤੈਨੂੰ? ਕਹਿੰਦਾ ਮੈਨੂੰ ਜੀ ਹੱਡੀਆਂ ਮਿਲੀਆਂ ਨੇ। ਉਹ ਕਹਿੰਦਾ ਇਹ ਹੱਡੀਆਂ ਨਹੀਂ, ਇਹ ਜਿਹੜਾ ਤੁਹਾਡੇ ਪਸ਼ੂ ਬਸੇਰਾ, ਬਲਦ ਨੇ, ਬੈਲ ਨੇ, ਮੱਝਾਂ ਗਾਵਾਂ ਨੇ, ਉਹ ਸਾਰੀਆਂ ਤੇਰੀਆਂ। ਫਿਰ ਉਹਨਾਂ ਨੇ ਬਹਿ ਕੇ ਹਿਸਾਬ ਕਿਤਾਬ ਸਾਰਾ ਲਾਇਆ ਚਾਰੇ ਭਾਈਆਂ ਨੇ। ਉਹ ਕਹਿੰਦੇ ਵੀ ਠੀਕ ਆ, ਵੀ ਓਨੇ ਕੁ ਪੈਸਿਆਂ ਦੇ ਆਪਣੇ ਪਸ਼ੂ ਬਣਦੇ ਨੇ, ਵੀ ਬਾਪੂ ਹਿੱਸਾ ਜਮਾਂ ਬਰਾਬਰ ਪਾ ਗਿਆ। ਚਾਰੇ ਭਾਈ ਖੁਸ਼ ਹੋ ਗਏ ਬਾਗੋ ਬਾਗ। ਉਹ ਕਹਿੰਦੇ ਵੀ ਬਾਪੂ ਨੇ ਬਹੁਤ ਵਧੀਆ ਫੈਸਲਾ ਕੀਤਾ। ਜਦੋਂ ਚਾਰੇ ਜਾਣੇ ਖੁਸ਼ ਹੋ ਕੇ ਮੁੜਨ ਲੱਗੇ, ਰਾਜੇ ਕੋਲੇ ਫੇਰ ਮੁੜੇ। ਉਹ ਕਹਿੰਦੇ ਵੀ ਰਾਜਾ ਜੀ, ਹੈ ਤਾਂ ਤੁਹਾਡੇ ਘਰ ਦੀ ਗੱਲ ਇਹ, ਵੀ ਅਸੀਂ ਤੁਹਾਡੇ ਤੋਂ ਇੱਕ ਗੱਲ ਪੁੱਛਣੀ ਚਾਹੁੰਦੇ ਆ। ਰਾਜਾ ਕਹਿੰਦਾ ਪੁੱਛੋ ਜੀ, ਜ਼ਰੂਰ ਦੇਵਾਂਗੇ ਤੁਹਾਨੂੰ ਜਵਾਬ। ਉਹ ਕਹਿੰਦੇ ਵੀ ਜਦੋਂ ਅਸੀਂ ਅੰਦਰ ਆਏ ਤਾਂ ਤੁਹਾਡਾ ਮੁੰਡਾ ਸਾਨੂੰ ਮਿਲਿਆ, ਉਹ ਕਹਿੰਦਾ ਵੀ ਰਾਜਾ ਤਾਂ ਪਾਗਲ ਹੋਇਆ ਫਿਰਦਾ, ਵੀ ਤੁਸੀਂ ਉਹਨੂੰ ਮਿਲ ਕੇ ਕੀ ਕਰਨਾ।
ਉਹ ਕਹਿੰਦਾ ਭਾਈ ਉਹ ਸਹੀ ਆਪਦੀ ਥਾਂ ਤੇ, ਉਹਨਾਂ ਦੇ ਭਾਅ ਦਾ ਮੈਂ ਪਾਗਲ ਹੀ ਆ। ਉਹ ਕਹਿੰਦੇ ਕਿਉਂ ਜੀ? ਰਾਜਾ ਕਹਿੰਦਾ ਮੇਰਾ ਮੁੰਡਾ ਮੈਨੂੰ ਕਿੰਨੇ ਟਾਈਮ ਤੋਂ ਕਹਿੰਦਾ ਆ ਰਿਹਾ ਵੀ ਮੈਨੂੰ ਰਾਜ ਭਾਗ ਸਮਾ, ਵੀ ਮੈਂ ਰਾਜਾ ਬਣਨਾ। ਉਹ ਕਹਿੰਦਾ ਵੀ ਮੈਂ ਰਾਜਾ ਐ ਆਪਦਾ ਰਾਜ ਕਿਸੇ ਨੂੰ ਨਹੀਂ ਸਮਾਉਂਦਾ, ਮੈਂ ਪਹਿਲਾਂ ਪ੍ਰੀਖਿਆ ਲਊਂ ਕਿਸੇ ਬੰਦੇ ਦੀ, ਚਾਹੇ ਮੇਰੇ ਘਰ ਦਾ ਮੈਂਬਰ ਆ ਚਾਹੇ ਕੋਈ ਉਹ ਬਾਹਰੋਂ ਆ। ਮੈਂ ਨਹੀਂ ਚਾਹੁੰਦਾ ਕਿ ਰਾਜ ਕਿਸੇ ਗਲਤ ਬੰਦੇ ਦੇ ਹੱਥਾਂ 'ਚ ਜਾਵੇ, ਰਾਜ ਕਿਸੇ ਚੰਗੇ ਬੰਦੇ ਦੇ ਹੱਥਾਂ 'ਚ ਸੌਂਪੂ, ਚਾਹੇ ਉਹ ਕੋਈ ਬਾਹਰ ਦਾ ਬੰਦਾ ਚਾਹੇ ਮੇਰੇ ਘਰ ਦਾ ਮੈਂਬਰ ਆ। ਕਹਿੰਦਾ ਮੈਂ ਪੇਪਰ ਪਾਊਂ, ਜਿਹੜਾ ਮੇਰੇ ਪੇਪਰ ਦੇ ਵਿੱਚੋਂ ਪਾਸ ਹੋ ਗਿਆ ਮੈਂ ਰਾਜ ਭਾਗ ਉਹਨੂੰ ਸਮਾਊਂ, ਰਾਜ ਭਾਗ ਐ ਨਹੀਂ ਦਿੰਦਾ। ਵੀ ਉਹ ਤਾਂ ਕਰਕੇ ਮੈਨੂੰ ਪਾਗਲ ਕਹਿੰਦਾ ਵੀ ਇਹ ਰਾਜ ਭਾਗ ਬਾਹਰੇ ਕਿਸੇ ਹੋਰ ਬੰਦੇ ਨੂੰ ਸਮਾਊ, ਘਰੇ ਨਹੀਂ ਰਾਜ ਭਾਗ ਸਮਾ ਰਿਹਾ ਹੈ, ਮੈਨੂੰ ਨਹੀਂ ਰਾਜ ਭਾਗ ਸਮਾ ਰਿਹਾ, ਵੀ ਇਹ ਤਾਂ ਪਾਗਲ ਹੈ, ਤਾਂ ਕਰਕੇ ਮੈਨੂੰ ਪਾਗਲ ਕਹਿੰਦਾ। ਤੇ ਅੱਗੇ ਕਹਿੰਦਾ ਜੀ ਹੋਰ, ਉਹ ਕਹਿੰਦਾ ਹੋਰ ਅਸੀਂ ਥੋੜ੍ਹਾ ਜਿਹਾ ਅੱਗੇ ਆਏ ਤੇ ਤੁਹਾਡੀ ਸਾਨੂੰ ਧੀ ਰਾਣੀ ਮਿਲੀ, ਤੇ ਤੁਹਾਡੀ ਧੀ ਰਾਣੀ ਕਹਿੰਦੀ ਵੀ ਰਾਜਾ ਤਾਂ ਅੰਨ੍ਹਾ ਹੋਇਆ ਪਿਆ। ਉਹ ਕਹਿੰਦਾ ਉਹਦੇ ਭਾਅ ਦਾ ਭਾਈ ਮੈਂ ਅੰਨ੍ਹਾ ਹੀ ਆ। ਉਹ ਕਹਿੰਦਾ ਕਿਵੇਂ ਜੀ? ਕਹਿੰਦਾ ਮੇਰੀ ਧੀ ਦਾ ਕਿਸੇ ਨਾਲ ਜਿਵੇਂ ਕਹਿ ਲਈਏ ਵੀ ਉਹਦਾ ਕਿਸੇ ਨਾਲ ਪਿਆਰ ਹੈ, ਕਿਸੇ ਉਹ ਅਮਲੀ ਬੰਦੇ ਨੂੰ ਪਿਆਰ ਕਰ ਬੈਠੀ, ਤੇ ਮੇਰੀ ਧੀ ਮੈਨੂੰ ਕਹਿੰਦੀ ਵੀ ਮੇਰਾ ਇਹਦੇ ਨਾਲ ਵਿਆਹ ਕਰ, ਵੀ ਮੈਂ ਉਹਦਾ ਵਿਆਹ ਉਹਦੇ ਨਾਲ ਨਹੀਂ ਕਰ ਸਕਦਾ, ਵੀ ਮੈਂ ਉਹਨੂੰ ਔਖੀ ਨਹੀਂ ਦੇਖ ਸਕਦਾ, ਕਿਉਂਕਿ ਆਉਣ ਵਾਲਾ ਟਾਈਮ ਉਹਦੇ ਵਾਸਤੇ ਔਖਾ ਆਊ, ਮਾੜਾ ਟਾਈਮ ਆਊ, ਅਮਲੀ ਬੰਦਾ ਕਿੰਨਾ ਕੁ ਟਾਈਮ ਰਹੂ। ਤੇ ਉਹ ਲੋਕਾਂ ਨੂੰ ਕਹਿੰਦੀ ਫਿਰਦੀ ਆ ਵੀ ਮੇਰੇ ਪਿਓ ਨੂੰ ਮੇਰੀ ਖੁਸ਼ੀ ਨਹੀਂ ਦਿਖਦੀ, ਵੀ ਮੈਂ ਉਹ ਅਮਲੀ ਨਾਲ ਵਿਆਹ ਕਰਾ ਕੇ ਖੁਸ਼ ਹਾਂ, ਵੀ ਉਹਨੂੰ ਮੇਰੀ ਖੁਸ਼ੀ ਨਹੀਂ ਦਿਖਦੀ, ਉਹ ਤਾਂ ਅੰਨ੍ਹਾ ਹੋਇਆ ਪਿਆ, ਤਾਂ ਕਰਕੇ ਉਹ ਮੈਨੂੰ ਅੰਨ੍ਹਾ ਕਹਿੰਦੀ ਆ। ਆਪਦੀ ਥਾਂ ਤੇ ਉਹ ਠੀਕ ਹੈ ਚਲੋ। ਉਹ ਕਹਿੰਦੇ ਜੀ ਅਸੀਂ ਤੁਹਾਡੀ ਧਰਮ ਪਤਨੀ ਨੂੰ ਵੀ ਮਿਲੇ ਤੇ ਉਹ ਕਹਿੰਦੀ ਵੀ ਰਾਜਾ ਤਾਂ ਮਰ ਗਿਆ। ਕਹਿੰਦਾ ਭਾਈ ਆਪਦੀ ਥਾਂ ਤੇ ਉਹ ਵੀ ਠੀਕ ਹੈ, ਰਾਜਾ ਬਹੁਤ ਸੁਲਝਿਆ ਹੋਇਆ ਬੰਦਾ ਸੀ, ਬਹੁਤ ਸਿਆਣਾ ਸੀ। ਕਹਿੰਦਾ ਆਪਦੀ ਥਾਂ ਤੇ ਉਹ ਵੀ ਠੀਕ ਆ। ਕਹਿੰਦੇ ਰਾਜਾ ਜੀ ਉਹ ਕਿਵੇਂ? ਉਹ ਕਹਿੰਦੇ ਉਹ ਆਪਦੀ ਥਾਂ ਤੇ ਐਂ ਠੀਕ ਆ ਭਾਈ। ਕਹਿੰਦਾ ਜਦੋਂ ਮੈਂ ਲੋਕਾਂ ਦੇ ਫੈਸਲੇ ਨਿਮੇੜ ਕੇ, ਝਗੜੇ ਝਮੇਲੇ ਨਿਮੇੜ ਕੇ ਦਰਬਾਰ ਦੇ ਵਿੱਚੋਂ ਆਪਦਾ ਆਰਾਮ ਕਰਨ ਵਾਸਤੇ ਆਪਦੇ ਕਮਰੇ ਦੇ ਵਿੱਚ ਜਾਂਦਾ, ਉਦੋਂ ਰਾਣੀ ਸੁੱਤੀ ਪਈ ਹੁੰਦੀ ਹੈ, ਤੇ ਜਦੋਂ ਸਵੇਰ ਹੁੰਦੀ ਆ ਤਾਂ ਫਰਿਆਦ ਲੈ ਕੇ ਲੋਕ ਕਿੰਨੇ ਖੜੇ ਹੁੰਦੇ ਨੇ ਗੇਟ ਤੇ। ਸਵੇਰੇ ਉਹ ਸੁੱਤੀ ਪਈ ਹੁੰਦੀ ਆ, ਉਹਦੇ ਸੁੱਤੀ ਪਈ ਤੇ ਹੀ ਮੈਂ ਆ ਜਾਂਦਾ। ਜਦੋਂ ਮੈਂ ਆਪਦੇ ਕਮਰੇ ਦੇ ਵਿੱਚ ਜਾਂਦਾ ਉਦੋਂ ਵੀ ਸੁੱਤੀ ਪਈ ਹੁੰਦੀ ਆ, ਜਦੋਂ ਮੈਂ ਸਵੇਰੇ ਉੱਠ ਕੇ ਸੁਨੇਹਾ ਆਉਣਾ ਉਦੋਂ ਵੀ ਸੁੱਤੀ ਪਈ ਹੁੰਦੀ ਆ। ਉਹਦੇ ਭਾਅ ਦਾ ਤਾਂ ਮੈਂ ਮਰਿਆ ਹੀ ਆ। ਉਹ ਤਾਂ ਕਰਕੇ ਤੁਹਾਨੂੰ ਕਹਿੰਦੀ ਸੀ ਭਾਈ ਵੀ ਰਾਜਾ ਤਾਂ ਮਰ ਗਿਆ।
ਵੀ ਕਹਿਣ ਦਾ ਭਾਵ ਇਹ ਹੈ ਵੀ ਜਦੋਂ ਕੋਈ ਵੋਟਾਂ ਆਉਂਦੀਆਂ ਨੇ, ਆਪਾਂ ਆਪਣੇ ਰਾਜੇ ਨੂੰ ਚੁਣਨਾ ਹੁੰਦਾ ਨਾ, ਉਦੋਂ ਕੀ ਇਹੋ ਜਿਹੀ ਸਮਝਦਾਰੀ ਦੇ ਨਾਲ ਰਾਜੇ ਨੂੰ ਚੁਣਿਆ ਕਰੋ ਵੀ ਜਿਹੜਾ ਰਾਜ ਭਾਗ ਆਪਦੇ ਘਰੇ ਹੀ ਨਾ ਸਮਾਈ ਚੱਲੇ। ਠੀਕ ਹੈ ਨਾ? ਉਹ ਜਿਹੜਾ ਰਾਜ ਭਾਗ ਹੈ ਨਾ, ਜੇ ਕਿਸੇ ਨੂੰ ਕੋਈ ਟਿਕਟ ਦੇਣੀ ਆ, ਬੰਦੇ ਦੀ ਕੁਆਲਿਟੀ ਦੇਖ ਕੇ ਟਿਕਟ ਦਿੰਦਾ ਹੋਵੇ। ਵੀ ਕਹਿਣ ਦਾ ਭਾਵ ਸਮਝਦਾਰ ਰਾਜਾ ਚੁਣਿਆ ਕਰੋ, ਪੈਸਿਆਂ ਪਿੱਛੇ ਜਾਂ ਦਾਰੂ ਪਿੱਛੇ ਕੋਈ ਵੋਟ ਨਾ ਵੇਚਿਆ ਕਰੋ। ਤੇ ਸਾਰੇ ਸੱਜਣਾ ਮਿੱਤਰਾਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।